ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੇਰੀ ਗੱਲ ਪਹੁੰਚ ਰਹੀ ਹੈ। ਸੁਹਿਰਦ ਸਿੱਖਾਂ ਦੇ ਇੱਕ ਤਰਲਾ ਹੈ, ਇੱਕ ਬੇਨਤੀ ਮੈਂ ਇੱਕ ਹੂਕ ਉਹਨਾਂ ਸਿੱਖਾਂ ਤੱਕ ਪਹੁੰਚਾਉਣੀ ਚਾਹੁੰਦਾ। ਤਾਂ ਕਰਕੇ ਬੇਨਤੀ ਮੈਂ ਸੰਗਤ ਤੱਕ, ਦੁਨੀਆ ਦੇ ਸੁਹਿਰਦ ਸਿੱਖਾਂ ਤੱਕ ਪਹੁੰਚਾਉਣੀ ਚਾਹੁੰਦਾ ਕਿ ਤੁਹਾਡੇ ਬੱਚੇ ਜਿਸ ਰਜੀਵ ਗਾਂਧੀ ਕਰਕੇ ਸਾਡੇ ਹਜ਼ਾਰਾਂ ਸਿੱਖ ਨੌਜਵਾਨ ਕਤਲ ਕਰ ਦਿੱਤੇ ਗਏ, ਜਿਨ੍ਹਾਂ ਨੂੰ ਜਿਉਂਦਿਆਂ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਖਿਮਾ ਕਰਿਓ, ਯੂਜੀਸੀ ਨੈਟ ਵੱਲੋਂ ਉਸ ਰਜੀਵ ਗਾਂਧੀ ਦੇ ਨਾਮ ਤੇ ਤਾਂ ਸਕਾਲਰਸ਼ਿਪ ਹੈ, ਪਰ ਕਿਸੇ ਸਿੱਖ ਦੇ ਨਾਮ ਤੇ ਸਕਾਲਰਸ਼ਿਪ ਨਹੀਂ ਹੈ। ਜਿਹੜੇ ਬੱਚੇ ਪੰਜਾਬ ਦੀਆਂ ਤਿੰਨ ਯੂਨੀਵਰਸਿਟੀਆਂ ਨੇ, ਜਿਹੜੇ ਬੱਚੇ ਪੀਐਚਡੀਆਂ ਕਰ ਰਹੇ ਨੇ, ਇੰਦਰਾ ਗਾਂਧੀ ਦੇ ਨਾਮ ਤੇ ਤਾਂ ਪੀਐਚਡੀ ਉੱਪਰ ਫੈਲੋਸ਼ਿਪ ਹੈ, ਪਰ ਕਿਸੇ ਸਿੱਖ ਦੇ ਨਾਮ ਤੇ ਕਿ ਤੁਹਾਨੂੰ ਧਾਰਮਿਕ ਸਥਾਨਾਂ ਦੇ ਨਾਲੋਂ ਅੱਜ ਧਾਰਮਿਕ ਸਿੱਖਿਆ ਦੇ ਨਾਲ ਨਾਲ ਦੁਨਿਆਵੀ ਸਿੱਖਿਆ ਦੀ ਵੀ ਲੋੜ ਹੈ, ਦੁਨਿਆਵੀ ਸਿੱਖਿਆ ਦੀ ਵੀ ਲੋੜ ਹੈ। ਜੇ ਤੁਸੀਂ ਦੁਨਿਆਵੀ ਸਿੱਖਿਆ ਤੁਹਾਡੇ ਕੋਲ ਹੋਏਗੀ, ਧਰਮ ਦੀ ਸਿੱਖਿਆ ਤੁਹਾਡੇ ਕੋਲ ਹੋਏਗੀ, ਇਹ ਧਾਰਮਿਕ ਸਥਾਨ ਆਪਣੇ ਆਪ ਉਸਰ ਜਾਣਗੇ, ਫਿਰ ਤੁਹਾਨੂੰ ਉਸਾਰਨ ਦੀ ਲੋੜ ਨਹੀਂ ਪਏਗੀ। ਇਸੇ ਤਰੀਕੇ ਨਾਲ ਅੱਜ ਸਾਡੀ ਕੌਮ ਨੂੰ ਸਮਝਣ ਦੀ ਜ਼ਰੂਰਤ ਹੈ। ਪੰਜਾਬ ਦੇ ਅੰਦਰ ਤਿੰਨ ਯੂਨੀਵਰਸਿਟੀਆਂ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੇਰੀ ਗੱਲ ਪਹੁੰਚ ਰਹੀ ਹੈ। ਸੁਹਿਰਦ ਸਿੱਖਾਂ ਦੇ ਇੱਕ ਤਰਲਾ ਹੈ, ਇੱਕ ਬੇਨਤੀ ਮੈਂ ਇੱਕ ਹੂਕ ਉਹਨਾਂ ਸਿੱਖਾਂ ਤੱਕ ਪਹੁੰਚਾਉਣੀ ਚਾਹੁੰਦਾ। ਪੰਜਾਬ ਦੇ ਅੰਦਰ ਤਿੰਨ ਯੂਨੀਵਰਸਿਟੀਆਂ ਨੇ, Punjabi University Patiala, Guru Nanak Dev University Amritsar ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਮੈਂ Punjabi University ਪਟਿਆਲਾ ਤੋਂ ਪੀਐਚਡੀ ਕਰ ਰਿਹਾ। ਡਾਕਟਰ ਰਘਬੀਰ ਸਿੰਘ ਬੈਂਸ ਸਾਡੀ ਕੌਮ ਦੀ ਮਹਾਨ ਸ਼ਖਸੀਅਤ ਹੋਈ ਹੈ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਸਮਾਜ ਨੂੰ ਸੁਧਾਰਨ ਵਾਸਤੇ, ਜਿਹੜਾ ਸਮਾਜ ਨਸ਼ਿਆਂ ਦੇ ਵਿੱਚ ਗਲਤਾਨ ਹੈ, ਜਿਹੜਾ ਸਮਾਜ ਏਡਸ ਦੇ ਵਰਗੀਆਂ ਭਿਆਨਕ ਬਿਮਾਰੀਆਂ ਦੇ ਵਿੱਚ ਘਿਰਿਆ ਹੋਇਆ ਹੈ, ਉਹਨਾਂ ਨੇ ਬਿਨਾਂ ਜਾਤਾਂ ਪਾਤਾਂ ਦੇ ਵਿਤਕਰੇ ਤੋਂ ਆਪਣਾ ਜੀਵਨ ਸਮਾਜ ਸੁਧਾਰ ਕੰਮਾਂ ਦੇ ਵਿੱਚ ਲਾਇਆ। ਪਰ ਖਿਮਾ ਕਰਿਓ, ਤੁਸੀਂ ਦਰਬਾਰ ਸਾਹਿਬ ਜਦੋਂ ਜਾਓਗੇ ਨਾ ਅੰਮ੍ਰਿਤਸਰ, ਜਦੋਂ ਦਰਬਾਰ ਸਾਹਿਬ ਅੰਮ੍ਰਿਤਸਰ ਜਾਓਗੇ, ਉੱਥੇ ਇੱਕ ਅਜਾਇਬ ਘਰ ਹੈ। ਦੇਖਿਆ ਤੁਹਾਡੇ ਵਿੱਚ ਕਿਸੇ ਨੇ? ਉਸ ਅਜਾਇਬ ਘਰ ਦੇ ਵਿੱਚ ਅਠਾਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਡਾਕਟਰ ਰਘਬੀਰ ਸਿੰਘ ਬੈਂਸ ਦੀ ਤਸਵੀਰ ਲਗਾਈ ਗਈ ਸੀ। ਔਰ ਜਦੋਂ ਉਹ ਤਸਵੀਰ ਲਗਾਉਣ ਦਾ ਪ੍ਰੋਗਰਾਮ ਉੱਥੇ ਚੱਲ ਰਿਹਾ ਸੀ ਤੇ ਮੈਂ ਵੀ ਉੱਥੇ ਹਾਜ਼ਰ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਉੱਥੇ ਇੱਕ ਮੈਂ ਇੱਕ ਬੇਨਤੀ ਕੀਤੀ ਸੀ, ਇੱਕ ਐਪਲੀਕੇਸ਼ਨ ਦਿੱਤੀ ਮੈਂ ਕਿ ਕਿ ਦੁਨੀਆ ਦੀਆਂ ਵੱਖ-ਵੱਖ ਕੌਮਾਂ, ਦੇਖੋ ਗਿਆਨ ਦੀ ਲੋੜ ਅੱਜ ਅੱਜ ਅਸੀਂ ਗਿਆਨ ਨਾਲ ਦੂਜੀਆਂ ਕੌਮਾਂ ਨੂੰ ਹਰਾ ਸਕਦੇ ਹਾਂ। ਜੋ ਸਾਡੇ ਉੱਪਰ ਹੱਲੇ ਹੋ ਰਹੇ ਨੇ, ਇੱਕੋ ਇੱਕ ਤਰੀਕਾ ਹੈ ਸਾਡੇ ਕੋਲ, ਗਿਆਨ। ਔਰ ਉਹ ਗਿਆਨ ਸਭ ਤੋਂ ਪਹਿਲਾਂ ਧਰਮ ਦੀ ਨੌਲੇਜ, ਉਸ ਤੋਂ ਬਾਅਦ ਅਸੀਂ ਦੁਨਿਆਵੀ ਨੌਲੇਜ ਆਪਣੇ ਬੱਚਿਆਂ ਨੂੰ ਦੇਈਏ। ਤੁਸੀਂ ਇੰਟਰਨੈਟ ਦੇ ਉੱਪਰ ਯੂਜੀਸੀ ਸਕੀਮ ਦੇ ਆਧਾਰ ਦੇ ਉੱਪਰ ਸਰਚ ਕਰੋਗੇ ਨਾ, ਤੇ ਜਿਹੜੇ ਬੱਚੇ ਪੀਐਚਡੀ ਕਰਦੇ ਨੇ, ਪੀ ਐਚ ਡੀ ਦੇ ਬੱਚਿਆਂ ਨੂੰ ਇੱਕ ਫੈਲੋਸ਼ਿਪ ਲੱਗਦੀ ਹੈ, ਤਕਰੀਬਨ ਯੂ ਜੀ ਸੀ ਵੱਲੋਂ ਤੀਹ ਹਜ਼ਾਰ ਦੀ ਹੁਣ ਰਕਮ ਹੈ, ਜੋ ਹਰ ਮੰਥ ਪੰਜ ਸਾਲ, ਜਿੰਨੇ ਦੇਰ ਤੱਕ ਬੱਚਾ ਯੂਨੀਵਰਸਿਟੀ ਪੀ ਐਚ ਡੀ ਕਰਦਾ ਹੈ, ਪੰਜ ਸਾਲ ਦੇ ਲਈ ਉਹ ਫੈਲੋਸ਼ਿਪ ਦਿੱਤੀ ਜਾਂਦੀ ਹੈ। ਤੁਸੀਂ ਉਹ ਸਾਰੀ ਸਰਚ ਕਰਕੇ ਦੇਖੋ ਇੰਟਰਨੈਟ ਦੇ ਉੱਪਰ। ਮੈਨੂੰ ਬੜਾ ਦੁੱਖ ਇਸ ਗੱਲ ਦਾ, ਤਾਂ ਕਰਕੇ ਬੇਨਤੀ ਮੈਂ ਸੰਗਤ ਤੱਕ, ਦੁਨੀਆ ਦੇ ਸੁਹਿਰਦ ਸਿੱਖਾਂ ਤੱਕ ਪਹੁੰਚਾਉਣੀ ਚਾਹੁੰਦਾ ਹੈ ਕਿ ਤੁਹਾਡੇ ਬੱਚੇ ਜਿਸ ਰਾਜੀਵ ਗਾਂਧੀ ਕਰਕੇ ਸਾਡੇ ਹਜ਼ਾਰਾਂ ਸਿੱਖ ਨੌਜਵਾਨ ਕਤਲ ਕਰ ਦਿੱਤੇ ਗਏ, ਜਿਨ੍ਹਾਂ ਨੂੰ ਜਿਉਂਦਿਆਂ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ, ਖਿਮਾ ਕਰਿਓ, ਯੂ ਜੀ ਸੀ ਨੈਟ ਵੱਲੋਂ ਉਸ ਰਾਜੀਵ ਗਾਂਧੀ ਦੇ ਨਾਮ ਤੇ ਤਾਂ ਸਕਾਲਰਸ਼ਿਪ ਹੈ, ਪਰ ਕਿਸੇ ਸਿੱਖ ਦੇ ਨਾਮ ਤੇ ਸਕਾਲਰਸ਼ਿਪ ਨਹੀਂ ਹੈ। ਜਿਹੜੇ ਬੱਚੇ ਪੰਜਾਬ ਦੀਆਂ ਤਿੰਨ ਯੂਨੀਵਰਸਿਟੀਆਂ ਨੇ, ਜਿਹੜੇ ਬੱਚੇ ਪੀ ਐਚ ਡੀਆਂ ਕਰ ਰਹੇ ਨੇ, ਇੰਦਰਾ ਗਾਂਧੀ ਦੇ ਨਾਮ ਤੇ ਤਾਂ ਪੀ ਐਚ ਡੀ ਉੱਪਰ ਫੈਲੋਸ਼ਿਪ ਹੈ, ਪਰ ਕਿਸੇ ਸਿੱਖ ਦੇ ਨਾਮ ਤੇ। ਡਾਕਟਰ ਰਘਬੀਰ ਸਿੰਘ ਬੈਂਸ, ਉਹਨਾਂ ਦੇ ਬਾਰੇ ਮੈਂ ਬੇਨਤੀ ਕੀਤੀ ਸੀ ਕਿ ਇਹਨਾਂ ਦੇ ਨਾਮ ਤੇ ਫੈਲੋਸ਼ਿਪ ਸ਼ੁਰੂ ਕੀਤੀ ਜਾਏ। ਜਿਵੇਂ ਪ੍ਰੋਫੈਸਰ ਸਾਹਿਬ ਸਿੰਘ ਨੇ, ਜਿਨ੍ਹਾਂ ਨੇ ਆਪਣਾ ਜੀਵਨ ਪੂਰਾ ਲਗਾ ਦਿੱਤਾ, ਦੇਖੋ ਕਿ ਆਪਣੇ ਬੱਚਿਆਂ ਦੇ ਵਿਆਹਾਂ ਦੇ ਉੱਪਰ ਤੱਕ ਨਹੀਂ ਗਏ। ਪ੍ਰੋਫੈਸਰ ਸਾਹਿਬ ਸਿੰਘ ਦਾ ਜੀਵਨ ਪੜ੍ਹ ਕੇ ਦੇਖੋ, ਉਹਨਾਂ ਦਾ ਜੀਵਨ ਇੱਕ ਕਿਤਾਬ ਮਿਲ ਜਾਂਦੀ ਉਹਨਾਂ ਦੇ ਜੀਵਨ ਦੇ। ਅਸੀਂ ਆਪਣੇ ਬੱਚੇ ਦੇ ਵਿਆਹ ਵਾਸਤੇ ਕਿੰਨਾ ਕੁਝ ਕਰਦੇ ਹਾਂ। ਪ੍ਰੋਫੈਸਰ ਸਾਹਿਬ ਸਿੰਘ ਨੇ ਗੁਰਬਾਣੀ ਦਾ ਟੀਕਾ ਲਿਖਦਿਆਂ ਆਪਣੇ ਬੱਚਿਆਂ ਦੇ ਵਿਆਹ ਤੱਕ ਛੱਡ ਦਿੱਤੇ, ਉਹਨਾਂ ਦੇ ਭਰਾਵਾਂ ਨੇ ਉਹਨਾਂ ਦੇ ਬੱਚਿਆਂ ਦੇ ਵਿਆਹ ਕੀਤੇ, ਪਰ ਕੇਵਲ ਤੇ ਕੇਵਲ ਆਪਣਾ ਜੀਵਨ ਕਾਹਦੇ ਉੱਪਰ ਲਗਾਇਆ ਸੀ? ਤਾਂ ਕਿ ਉਹ ਜਿਹੜਾ ਕੰਮ ਉਹਨਾਂ ਨੇ ਸ਼ੁਰੂ ਕੀਤਾ ਸੀ ਉਹ ਪੂਰਾ ਕਰ ਸਕਣ। ਅੱਜ ਲੋੜ ਹੈ ਸਮੂਹ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਸਿੱਖ ਨੇ, ਉਹਨਾਂ ਦੇ ਅੱਗੇ ਬੇਨਤੀ ਹੈ ਕਿ ਪ੍ਰੋਫੈਸਰ ਸਾਹਿਬ ਸਿੰਘ ਵਰਗੀਆਂ ਕੌਮ ਦੀਆਂ ਮਹਾਨ ਸ਼ਖਸੀਅਤਾਂ ਦੇ ਉੱਪਰ ਫੈਲੋਸ਼ਿਪ ਸ਼ੁਰੂ ਕਰੋ। ਡਾਕਟਰ ਰਘਬੀਰ ਸਿੰਘ ਬੈਂਸ ਵਰਗੀਆਂ ਸ਼ਖਸੀਅਤਾਂ, ਸਿੱਖ ਕੌਮ ਦੇ ਕੋਲ ਹੋਰ ਬੜੇ ਵਿਦਵਾਨ ਨੇ ਐਸੇ, ਜਿਨ੍ਹਾਂ ਦੇ ਨਾਮ ਤੇ ਐਸੇ ਉਪਰਾਲੇ ਕੀਤੇ ਜਾਣੇ ਚਾਹੀਦੇ ਨੇ, ਤਾਂ ਕਿ ਸਾਡੀ ਨੌਜਵਾਨੀ, ਕਿਉਂਕਿ ਗੁਰਬਾਣੀ ਕਹਿੰਦੀ ਹੈ ਜੈਸਾ ਅਸੀਂ ਖਾਵਾਂਗੇ ਉਸੇ ਤਰੀਕੇ ਦਾ ਸਾਡਾ ਸੁਭਾਅ ਹੋਏਗਾ। ਜੇ ਅਸੀਂ ਉਹਨਾਂ ਉਹਨਾਂ ਲੋਕਾਂ ਦੇ ਨਾਮ ਤੇ, ਐਸਸੀ ਦੇ ਨਾਮ ਤੇ, ਅੱਜ ਰਾਜੀਵ ਗਾਂਧੀ, ਇੰਦਰਾ ਗਾਂਧੀ ਦੇ ਨਾਮ ਤੇ ਸਾਡੇ ਬੱਚੇ ਉਹ ਪੈਸਾ ਖਾ ਰਹੇ ਨੇ, ਆਪਣੇ ਆਪ ਦੇਖੋ ਤੁਸੀਂ ਉਹਨਾਂ ਬੱਚਿਆਂ ਦੀ ਸੋਚ ਕਿੱਦਾਂ ਦੀ ਹੋਏਗੀ, ਕਿਉਂਕਿ ਖਾ ਕੈਸਾ ਰਹੇ ਹਾਂ ਅਸੀਂ। ਸਾਡੇ ਬੱਚੇ ਜਿਹੜੇ ਐਸਸੀ ਸਿੱਖ ਹੋ ਕੇ ਅੰਮ੍ਰਿਤਧਾਰੀ ਬੱਚੇ ਆ ਯੂਨੀਵਰਸਿਟੀ ਚ ਐਸਸੀ ਦੇ ਨਾਮ ਤੇ ਉਹ ਫੈਲੋਸ਼ਿਪਾਂ ਲੈ ਰਹੇ ਨੇ। ਔਰ ਇਹ ਮੇਰੀ ਬੇਨਤੀ ਸੀ ਜੋ ਮੈਂ ਆਪ ਸੰਗਤ ਨਾਲ ਸਾਂਝੀ ਕਰਨੀ ਚਾਹੁੰਦਾ ਸੀ। ਬਹੁਤ ਬਹੁਤ ਧੰਨਵਾਦ ਹੈ ਸਤਿਕਾਰਤ ਡਾਕਟਰ ਹਰਸ਼ਿੰਦਰ ਕੌਰ ਜੀ, ਜਿਨ੍ਹਾਂ ਨੇ ਆਪਣੇ ਕੀਮਤੀ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ ਹੈ। ਨਾਲ ਹੀ ਉਹਨਾਂ ਦੇ ਹਸਬੈਂਡ ਆਏ ਨੇ ਡਾਕਟਰ ਗੁਰਪਾਲ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਕਿ ਉਹਨਾਂ ਨੇ ਸਾਨੂੰ ਸਮਾਂ ਦੇ ਕੇ ਨਿਵਾਜਿਆ ਹੈ।
ਜੋ ਵਿਦਿਆਰਥੀ ਧਰਮ ਅਧਿਐਨ ਦੇ ਵਿਸ਼ੇ ਤੇ ਪੀ ਐਚ ਡੀ ਕਰ ਰਹੇ ਤੇ ਪੀ ਐਚ ਡੀ ਕਰਨ ਤੋਂ ਬਾਅਦ ਵੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਆ, ਉਸ ਸੰਬੰਧੀ ਵਿਚਾਰ ਇਸ ਵੀਡੀਓ 'ਚ ਦਿੱਤੇ ਗਏ ਆ। ਲਿੰਕ ਤੇ ਕਲਿੱਕ ਕਰਕੇ ਜੋ ਲਿੰਕ ਡਿਸਕ੍ਰਿਪਸ਼ਨ ਦਿੱਤਾ ਗਿਆ, ਜ਼ਰੂਰ ਦੇਖਿਓ। Thank you.